ਕੋਟਕਪੂਰੇ ਘਰ ਢਹਿ ਗਏ, ਫਰੀਦਕੋਟ ਘਰ ਢਹਿ ਗਏ, ਜੈਤੋ ਕਿਉਂ ਨਹੀਂ ਘਰ ਢਹਿ ਰਹੇ, ਜੈਤੋ ਕਿਉਂ ਨਹੀਂ ਨਸ਼ੇ ਵਾਲਿਆਂ 'ਤੇ ਕੋਈ ਕਾਰਵਾਈ ਹੋ ਰਹੀ? ਇਹ ਆਮ ਹੀ ਅਕਸਰ ਜਿਹੜੇ ਲੋਕ ਆ ਉਹ ਕਹਿੰਦੇ ਸੀਗੇ। ਪਰ ਅੱਜ ਜੈਤੋ ਦਾ ਇਹ ਬਹੁਤ ਹੀ ਬਦਨਾਮ ਮੁਹੱਲਾ, ਜਿਹੜਾ ਕਿ ਚਿੱਟਾ ਵੇਚਣ ਵਾਲਿਆਂ ਕਰਕੇ ਹੀ ਫੇਮਸ ਆ, ਬੱਚਾ ਬੱਚਾ ਇਹਦਾ ਨਾਮ ਆ ਜਿਹੜਾ ਜਾਣਦਾ। ਇੱਥੇ ਮੈਡਮ ਪ੍ਰਿਗਿਆ ਜੈਨ ਜੀ ਤੇ ਇੱਥੋਂ ਦੇ ਡੀਐਸਪੀ ਮਨੋਜ ਕੁਮਾਰ ਸ਼ਰਮਾ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਬੁਲਡੋਜ਼ਰ ਕਾਰਵਾਈ ਕੀਤੀ ਗਈ ਆ। ਜਿਨ੍ਹਾਂ ਲੋਕਾਂ ਨੇ ਚਿੱਟਾ ਵੇਚ-ਵੇਚ ਲੋਕਾਂ ਦੇ ਪੁੱਤਾਂ ਦੀ ਬਲੀ ਦਿੱਤੀ ਤੇ ਆਪਣੇ ਮਹਿਲ ਬਣਾਏ, ਅੱਜ ਉਹਨਾਂ ਦੇ ਮਹਿਲ ਆ ਜਿਹੜੇ ਇਹ ਢਾਏ ਗਏ ਆ, ਕਿਉਂਕਿ ਲੋਕਾਂ ਦੇ ਪੁੱਤਾਂ ਦੇ ਖੂਨ ਨਾਲ ਬਣੇ ਹੋਏ ਆ। ਚਲੋ, ਇਹਨਾਂ ਚੀਜ਼ਾਂ 'ਤੇ ਪ੍ਰਸ਼ਾਸਨ ਅਗਰ ਇੱਦਾਂ ਹੀ ਕੋਈ ਸਖਤ ਕਾਰਵਾਈ ਕਰਦਾ ਤਾਂ ਲੋਕਾਂ ਦੇ ਵਿੱਚ ਇੱਕ ਡਰ ਬਣਦਾ, ਇੱਕ ਸਹਿਮ ਬਣਦਾ, ਹੈ ਨਾ, ਵੀ ਅੱਗੇ ਤੋਂ ਕੋਈ ਬੁਰਾ ਕਰਮ ਨਾ ਕਰਨ, ਕਿਉਂਕਿ ਬੁਰੇ ਕੰਮ ਦਾ ਬੁਰਾ ਨਤੀਜਾ। ਇਹ ਜੈਤੋ ਦੇ ਵਿੱਚ ਕਾਰਵਾਈ ਹੋਈ ਹੈ ਜੀ। ਜੈਤੋ ਐਮਐਲਏ ਸਾਡਾ ਵੀਰ ਅਮੋਲਕ, ਉਹਨਾਂ ਦੇ ਯਤਨਾਂ ਸਦਕਾ, ਕਿਉਂਕਿ ਜੇ ਮੰਨ ਲਓ ਐਮਐਲਏ ਚਿੱਟਾ ਵੇਚਣ ਵਾਲਿਆਂ ਦਾ ਸਾਥ ਦੇਵੇ ਤਾਂ ਇਹ ਕਦੇ ਵੀ ਕਾਰਵਾਈਆਂ ਨਹੀਂ ਹੋ ਸਕਦੀਆਂ। ਪਰ ਉਹਨਾਂ ਦੇ ਯਤਨਾਂ ਸਦਕਾ ਜਿਹੜਾ ਪ੍ਰਸ਼ਾਸਨ ਨੇ ਇਹ ਕਦਮ ਅੱਜ ਚੱਕਿਆ ਤੇ ਜੈਤੋ ਵਿੱਚ ਜਿਹੜੇ ਲੋਕਾਂ ਦੇ ਘਰ ਆ ਢਾਏ ਗਏ ਆ, ਜਿਹੜੇ ਕਿ ਚਿੱਟੇ ਦੀ ਕਮਾਈ ਨਾਲ ਬਣੇ ਸੀ, ਤੇ ਜਿਨ੍ਹਾਂ ਦੇ ਪੁੱਤ ਇਹਨਾਂ ਦੇ ਘਰੋਂ ਚਿੱਟਾ ਲਿਜਾ ਲਿਜਾ ਕੇ ਮਰੇ ਸੀ, ਉਹਨਾਂ ਨੂੰ ਅੱਜ ਬਹੁਤ ਸਕੂਨ ਮਿਲਿਆ ਹੋਊਗਾ। ਤੇ ਬਾਕੀ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ ਨਾ ਵੀ ਜੇ ਤੁਸੀਂ ਕੋਈ ਦੋ ਨੰਬਰ ਦਾ ਕੰਮ ਕਰੋਗੇ ਤਾਂ ਤੁਹਾਡੇ ਨਾਲ ਵੀ ਇਹ ਹੋ ਸਕਦਾ। ਕਮਾਈ ਕਹਿੰਦੇ ਹੱਕ ਸੱਚ ਦੀ ਹੋਣੀ ਚਾਹੀਦੀ ਆ, ਕਮਾਈ ਕਿਰਤ ਕਰਨੀ ਚਾਹੀਦੀ ਆ। ਇਹ ਨਹੀਂ ਹੈਗਾ ਵੀ ਤੁਸੀਂ ਲੋਕਾਂ ਦੇ ਪੁੱਤ ਮਾਰ ਕੇ ਤੇ ਆਪਦੇ ਮਹਿਲ ਬਣਾ ਲਓ। ਕਿਰਤ ਨਾਲ ਵੀ ਸਭ ਕੁਝ ਬਣ ਜਾਂਦਾ। ਜੇ ਤੁਸੀਂ ਸੱਚੀ ਸੁੱਚੀ ਕਿਰਤ ਕਰਦੇ ਆ, ਦਸਾਂ ਨਹੁੰਆਂ ਦੀ ਕਮਾਈ ਕਰਦੇ ਆ, ਤਾਂ ਵੀ ਸਭ ਕੁਝ ਬਣ ਜਾਂਦਾ। ਇਹ ਨਹੀਂ ਹੈਗਾ ਵੀ ਆਪਾਂ ਜੇ ਕੋਈ ਦੋ ਨੰਬਰ ਦਾ ਕੰਮ ਕਰਾਂਗੇ ਫੇਰ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ, ਫੇਰ ਹੀ ਆਪਾਂ ਘਰ-ਬਾਰ ਬਣਾ ਸਕਦੇ ਹਾਂ। ਮਿਹਨਤ ਦੀ ਕਮਾਈ ਨਾਲ ਵੀ ਸਾਰੀ ਦੁਨੀਆ ਬਣਾਉਂਦੀ ਆ, ਕਿਰਤ ਵੀ ਤਾਂ ਸਾਰੀ ਦੁਨੀਆ ਕਰਦੀ ਹੈਗੀ ਆ। ਤੇ ਮੈਨੂੰ ਤਾਂ ਇਹ ਬਹੁਤ ਸੋਹਣਾ ਜਿਹੜਾ ਪ੍ਰਸ਼ਾਸਨ ਤੇ ਸਰਕਾਰ ਦਾ ਫੈਸਲਾ ਲੱਗਿਆ। ਕਿਹਨੂੰ ਕਿਹਨੂੰ ਲੱਗਦਾ ਵੀ ਇਹ ਕਾਰਵਾਈਆਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ? ਬੇਸ਼ੱਕ ਜੋ ਮਰਜ਼ੀ ਆ, ਪਰ ਇਹ ਸੋਹਣਾ ਫੈਸਲਾ ਇਹੋ ਜਿਹੇ ਲੋਕਾਂ ਲਈ ਇਹ ਜ਼ਰੂਰੀ ਹੈ ਇਹ ਚੀਜ਼ਾਂ, ਕਿਉਂਕਿ ਇਹਨਾਂ ਨੇ ਵੀ ਲੋਕਾਂ ਦੇ ਬਹੁਤ ਘਰ ਉਜਾੜੇ ਹੁੰਦੇ ਆ। ਇਹ ਤਾਂ ਸਿਰਫ ਘਰ ਢਾਏ ਗਏ, ਉਜਾੜੇ, ਇਹ ਤਾਂ ਸਿਰਫ ਬਿਲਡਿੰਗ ਢਹੀ ਆ। ਜਿਹਦਾ ਪੁੱਤ ਮਰ ਜਾਂਦਾ, ਉਹਦੀ ਪੀੜ੍ਹੀ ਖਤਮ ਹੋ ਜਾਂਦੀ ਆ। ਇਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਪੀੜ੍ਹੀਆਂ ਲੋਕਾਂ ਦੀਆਂ ਜਿਹੜੀਆਂ ਉਹ ਖਤਮ ਕਰਤੀਆਂ। ਤੇ ਇਹ ਕਾਰਵਾਈ ਹੈ ਜਿਹੜੀ ਇਹ ਬਣਦੀ ਸੀ। ਫਰੀਦਕੋਟ ਦੇ ਨਾਲ ਆ ਜੀ ਕੋਟਕਪੂਰਾ, ਕੋਟਕਪੂਰੇ ਤੋਂ ਬਾਅਦ ਆਉਂਦਾ ਸ਼ਹਿਰ ਜੈਤੋ, ਤੇ ਉੱਥੇ ਇਹ ਜਿਹੜੀ ਬੁਲਡੋਜ਼ਰ ਕਾਰਵਾਈ ਹੈ ਜਿਹੜੀ ਅੱਜ ਹੋਈ ਆ।
ਮੈਨੂੰ ਤਾਂ ਇਹ ਬਹੁਤ ਵਧੀਆ ਲੱਗਿਆ। ਇਸ ਮੁਹੱਲੇ ਦਾ ਜਿਹਨੂੰ ਜਿਹਨੂੰ ਨਾਮ ਪਤਾ ਜੈਤੋ, ਉਹ ਵੀ ਜ਼ਰੂਰ ਦੱਸੇ। ਪਤਾ ਨਹੀਂ ਕਿੰਨਾ ਕੁ ਇਹ ਬਦਨਾਮ ਮੁਹੱਲਾ, ਤੇ ਮੈਨੂੰ ਲੱਗਦਾ ਵੀ ਸਾਰੇ ਜੈਤੋ ਦੇ ਚਿੱਟਾ ਵੇਚਣ ਵਾਲੇ ਇੱਥੇ ਹੀ ਰਹਿੰਦੇ ਸੀ। ਇਹ ਜਿਹੜਾ ਘਰ ਢਾਇਆ ਜਾ ਰਿਹਾ, ਇਹਨਾਂ ਦੇ ਪਰਿਵਾਰ ਤੇ ਵੀ ਕਾਫੀ ਜਿਹੜੇ ਪਰਚੇ ਆ ਨਸ਼ਾ ਵੇਚਣ ਦੇ, ਤੇ ਇਸੇ ਤਹਿਤ ਇਹ ਜਿਹੜੀ ਕਾਰਵਾਈ ਇੱਥੇ ਹੋਈ ਆ। ਤੇ ਬਹੁਤ ਉਹਨਾਂ ਲੋਕਾਂ ਦੇ ਦਿਲ ਨੂੰ ਅੱਜ ਸਕੂਨ ਮਿਲਿਆ ਹੋਊਗਾ ਜਿਨ੍ਹਾਂ ਦੇ ਪੁੱਤ ਆ ਹਨਾ ਇਹ ਚਿੱਟੇ ਦੀ ਭੇਂਟ ਆ ਜਿਹੜੇ ਚੜ੍ਹੇ ਆ, ਨਾਮੁਰਾਦ ਇਹ ਨਸ਼ਾ, ਜਿਹਦਾ ਕਿ ਆਪਾਂ ਨੂੰ ਨਾਮ ਲੈਣਾ ਵੀ ਅੱਛਾ ਨਹੀਂ ਲੱਗਦਾ ਆਪਦੀ ਜ਼ੁਬਾਨ 'ਚੋਂ। ਤੇ ਉਹਨਾਂ ਲੋਕਾਂ ਨੂੰ ਅੱਜ ਜ਼ਰੂਰ ਆ ਜਿਹੜੀ ਉਹ ਸ਼ਾਂਤੀ, ਸਕੂਨ ਆ ਜਿਹੜਾ ਉਹ ਮਹਿਸੂਸ ਹੋਇਆ ਹੋਊਗਾ। ਤੇ ਅੱਗੇ ਵੀ ਮੈਂ ਸਰਕਾਰ, ਮਾਨ ਸਰਕਾਰ ਤੇ ਪ੍ਰਸ਼ਾਸਨ ਤੋਂ ਇਹ ਮੰਗ ਵੀ ਕਰਦੀ ਹਾਂ ਕਿ ਇੱਦਾਂ ਦੀਆਂ ਕਾਰਵਾਈਆਂ ਹਮੇਸ਼ਾ ਲਈ ਹੋਣੀਆਂ ਚਾਹੀਦੀਆਂ, ਤਾਂ ਕਿ ਕੁਛ ਜਿਹੜੇ ਲਾਲਚੀ ਲੋਕਾਂ ਕਾਰਨ ਲੋਕਾਂ ਦੀਆਂ ਪੀੜ੍ਹੀਆਂ ਤਬਾਹ ਹੋਣੋਂ ਬਚ ਜਾਣ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।